ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਹਰਟੇਕ ਸਿੱਧੂ ਤੇ ਗੁਰਮੀਤ ਸਿੱਧੂ, ਇਹਨਾਂ ਦੇ ਪਿਤਾ ਜੀ ਦੀ ਡੈਥ ਹੋ ਗਈ ਸੀ ਤੇ ਉਹਦੀ ਯਾਦ ਦੇ ਵਿੱਚ ਖੇਤ ਦੇ ਵਿੱਚ ਫਲਦਾਰ ਬੂਝੇ ਲਾਏ, ਨਾਲ ਅਰਪਣ ਭਰਾ ਤੇ ਸੁੱਖੂ ਭਰਾ, ਇਹਨਾਂ ਨੇ ਫਲਦਾਰ ਬੂਝੇ ਲਵਾਏ ਨਾਲ ਤੇ ਫਲਦਾਰ ਬੂਝੇ, ਛਾਇਆਦਾਰ ਬੂਝੇ ਜ਼ਰੂਰ ਲਾਇਆ ਕਰੋ ਮੇਰਾ ਭਰਾ, ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ। ਇੰਨੇ ਨਾਲ ਵਾਤਾਵਰਨ ਸ਼ੁੱਧ ਰਹਿੰਦਾ ਅਤੇ ਆਪਣੇ ਜਨਮ ਦਿਨ 'ਤੇ ਇੱਕ ਦੋ ਬੂਝੇ ਖੇਤ ਦੇ ਵਿੱਚ ਜ਼ਰੂਰ ਲਾਇਆ ਕਰੋ ਮੇਰਾ ਭਰਾ। ਆਹੀ ਸੁਨੇਹਾ ਮਿੱਤਰੋ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਹਰਟੇਕ ਸਿੱਧੂ ਨੇ।